ਕਿਉਂ ਜਾਓ ਜਾਓ ਪਬਲਿਕ ਆ ਪੁੱਛੋ ਪਬਲਿਕ ਨੂੰ ਪੁੱਛੋ ਕਿਉਂ ਪੁੱਛੋ ਪੁੱਛੋ ਪਬਲਿਕ ਨੂੰ ਧੋਖਾ ਨਾਲ ਖੜ ਗਿਆ ਹੁਣ ਵੀ ਕਹਿੰਦਾ ਵੀ ਇਹ ਸਟਾਰਟ ਕਰਦਾ ਢਟਾਕਾ ਵੱਜ ਗਿਆ ਅੱਗ ਲਾ ਦੂੰਗਾ ਲੋਟਾ ਕੋ ਤੁਸੀਂ ਮੈਨੂੰ ਰੋਕਿਆ ਤੁਸੀਂ ਮੈਨੂੰ ਰੋਕਿਆ ਆਹੋ ਮੈਂ ਚਲਾਨ ਕੀਤਾ ਕਿਹੜਾ ਚਲਾਨ ਕਰ ਦੋ ਕਿਹੜਾ ਚਲਾਨ ਕੀਤਾ ਮੈਂ ਸੀਟੀ ਕਰਨੀ ਆ ਸੀਟ ਥਾਣੇ ਆ ਕੇ ਲਊਗਾ ਲੈ ਲਓ ਜੀ ਥਾਣੇ ਤੇ ਅੱਜ ਨਿਆਜ਼ ਕਾਮਾ ਹਾਂ ਠੀਕ ਆ ਸਰ ਪਾਸ਼ੇ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਬਜ਼ਰਾਵ ਹੋ ਰਹੀ ਆ ਸੀਟ ਲੈਣੀ ਕੋਣੀ ਲੈ ਲਓ ਪਿਆਪੁਰ ਤੋਂ ਮਾਰਾ ਨਹੀਂ ਕਹਿੰਦਾ ਵੀਰੇ ਪਰ ਸਾਡੇ ਕੁਝ ਨਕਮੇ ਅਫਸਰਾ ਕਰਕੇ ਪਿਆਪੁਰ ਤੋਂ ਨੁਕਸਾਨ ਹੋ ਰਿਹਾ ਸ਼੍ਰੀਮਾਨ ਭਗਵਾਨ ਮਾਜੀ ਨੂੰ ਬੇਦੀ ਕਰਦਾ ਕੁਝ ਨਕਮੇ ਅਫਸਰਾ ਦਾ ਤਬਾਦਿਆ ਕੀਤਾ ਜਾਵੇ ਚੜਦੀ ਕਲਾ ਸਪੋਰਟਸ ਕਲੱਬ ਲੁਧਿਆਣਾ ਦਾ ਗੈਰੀ ਬੋਪਰ ਹੈ ਸੀਨੀਅਰ ਪੰਜਾਬ ਕੋਰਟ ਮੈਂਡਿਸ ਗੱਲ ਕਰ ਰਿਹਾ ਵੀਰੇ ਔਰ ਸਾਡੀ ਵੀਰੇ ਲੁਧਿਆਣਾ ਦੇ ਵਿੱਚ ਇੱਕ સેવા ਚੱਲਦੀ ਆ ਪਿਛਲੇ 10 ਸਾਲ ਤੋਂ ਕਿਸੇ ਨੂੰ ਸ਼ਹਿਰ ਦੇ ਵਿੱਚ ਖੂਨ ਦੀ ਲੋੜ ਹੋਵੇ ਵੀਰੇ ਸਾਡਾ ਖੂਨ ਕਰਦੇ ਆ ਸਾਡੇ ਇੱਕ ਬੰਦਾ ਜਾ ਕੇ ਜਾ ਕੇ ਖੂਨਦਾਨ ਕਰਕੇ ਆਉਂਦਾ ਦੱਸੋ ਵੀਰੇ ਅਸੀਂ ਹੁੱਲਣ ਵਾਜੀ ਕਰਾਂਗੇ ਅਸੀਂ ਤਾਂ ਭੈਣਾਂ ਨੂੰ ਮਦਦ ਕਰਦੇ ਆ ਲੋਕਾਂ ਨੂੰ ਫ੍ਰੀ ਕੰਮ ਚਲਵਾਉਂਦੇ ਆ ਵੀਰੇ ਚੜਦੀ ਸਲੈਸ਼ ਕਲਾ ਸਲੈਸ਼ ਜੋਬਸ ਇੰਸਟਾਗ੍ਰਾਮ ਤੇ ਸਰਚ ਕਰ ਲਓ ਪਰੇ ਲੋਕਾਂ ਨੂੰ ਫਰੀ ਕੰਮ ਤਾਂ ਲਵਾਉਣੇ ਆ ਚੱਕਰੀ ਵਾਂਦਾ ਕਰੇਵੇ ਲੁਧਾਨੇ ਸ਼ਹਿਰ ਦੇ ਵਿੱਚ ਅੱਤੀ ਦਫਾ ਲੈਂਦੇ ਆ ਮੈਂ ਫਰੀ ਸਰਵਾਤ ਨਾ ਵੀਰੇ ਪਹਿਲਾਂ ਮੇਰੇ ਤੋਂ ਕੈਮਰਾ ਲਾਓ ਯਾਰ ਬਸ ਇਹਨਾਂ ਨੂੰ ਇੱਧਰ ਕਰ ਲੈ ਮਾੜਾ ਪਬਲਿਕ ਟਿਕਿਆ ਖੜੋ ਨਾ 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 ਪਬਲਿਕ ਦੀ ਤਾਂ ਦੂਗੀ ਅਸਲਾਨ ਸਰ ਜੀ ਅੱਛਾ ਜੀ ਠੀਕ ਆ ਜੀ ਕਰੋ ਵੀਰੇ ਸਾਰਾ ਸਲਾਨ ਸਰ ਤੇ ਦਿੱਤਾ ਬੋਲ ਅੱਲਾਹ ਜੀ ਪਬਲਿਕ ਨੇ ਕੀ ਲਸਣਾ ਹੁਣ ਮੇਰੀ ਸੁਣੋ ਮੇਰੇ ਕੈਮਰਾ ਉੱਤੇ ਕਰੋ ਲਾਈ ਇਹ ਦੇਖੋ ਆ ਗਈ ਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਮੈਂ ਤੁਹਾਡਾ ਆਪਣਾ ਇੰਡੀਅਨ ਟ੍ਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਲੁਧਿਆਣਾ ਮੌਜੂਦਾ ਗੈਰੀ ਬੋਪਾ ਰਿਹਾ ਗੈਰੀ ਸਿੱਧੂ ਬੋਲ ਰਿਹਾ ਵੀਰੇ ਆ ਸਾਡੇ ਅਫਸਰ ਨੇ ਪੰਜਾਬ ਪੁਲਿਸ ਦੇ ਜਸਮੇਲ ਸਿੰਘ ਜੀ ਇਹਨਾਂ ਨੇ ਮੈਨੂੰ ਰੋਕਿਆ ਮੈਨੂੰ ਕਾਲੀ ਸੀ ਮੇਰੇ ਸਿਰ ਤੇ ਪੱਗ ਬੰਨੀ ਆ ਹੈਲਮਟ ਦੀ ਕੋਈ ਲੋੜ ਨਹੀਂ ਤੇ ਸਭ ਤੋਂ ਮੇਰੇ ਕੋਲੇ ਆ ਸੱਚ ਬੋਲੂਗਾ ਵੀਰੇ ਆਰ ਸੀ ਮਰਪਨ ਹੈ ਨਹੀਂ ਸੀ ਮੈਂ ਕਿਹਾ ਭਾਜੀ ਆਰ ਸੀ ਘਰੇ ਰਹਿ ਗਈ ਮੇਰੇ ਮੈਂ ਸਚਾਈ ਆ ਇਹਨਾਂ ਨੇ ਕਿਹਾ ਬੇਟਾ ਲਾਇਸੈਂਸ ਦੇ ਦੋ ਮੈਂ ਕਿਹਾ ਜੀ ਲੈ ਲਓ ਫੇਰ ਮੈਨੂੰ ਕਹਿੰਦੇ ਜੀ ਥੋੜਾ ਚਲਾਣ ਕਰਨਾ ਮਗਾ ਜਨਾਬ ਤੁਸੀਂ ਪਟਾਕੇ ਮਾਰ ਦੋ ਪਟਾਕਾ ਵਜ ਗਿਆ ਮੈਂ ਇੱਥੇ ਅੱਗ ਨਾਲ ਹੀ ਫੂਕ ਜੂੰ ਫਿਰ ਮੈਨੂੰ ਕਿਹਾ ਤੂੰ ਮੇਰੇ ਨਾਲ ਪੰਗੇ ਨਾਲ ਤੂੰ ਮੇਰਾ ਹੋ ਨਾ ਕਰ ਮੈਂ ਤੈਨੂੰ ਹੱਥ ਕਰ ਦੂੰ ਮੈਂ ਤੈਨੂੰ ਬੰਦ ਕਰ ਦੂੰ ਭਾਈ ਜੀ ਕੀ ਗਲਤੀ ਆ ਮੈਂ ਵੀਰੇ 2004 ਦੇ ਵਿੱਚ 2004 ਚ ਸੀਨੀਅਰ ਪੰਜਾਬ ਪਾਵਰ ਲਿਫਟਿੰਗ ਗੋਲਡ ਮੈਡਲ ਲਸਟਾ ਔਰ ਨੈਸ਼ਨਲ ਗੋਲਡ ਆ ਵੀਰੇ ਮੇਰਾ ਲਗਾਤਾਰ ਜਿਲੇ ਵਿੱਚ ਮੈਂ 3 ਸਾਲ ਗੋਲਡ ਮੈਡਲ ਜਿੱਤੇ ਹੋਇਆ ਜੀ ਮੈਨੂੰ ਪੰਜਾਬ ਪੁਲਿਸ ਦੀ ਵਰਦੀ ਮਿਲੀ ਸੀ 2004 ਦੇ ਵਿੱਚ ਮੈਂ ਕਿਉਂ ਛੱਡੀ ਆ ਕਿਉਂ ਛੱਡੀਆ ਵੀਰੇ ਭੜੇ ਐਅ ਉਸਰਾ ਕਰਕੇ ਕੁਝ ਗੰਦੀ ਐਅ ਉਸਰਾ ਕਰਕੇ ਮੈਂ ਵਰਤੀ ਛੱਡੀਆ ਵੀਰੇ ਆ ਜਨਾਬ ਖੜੇ ਨੇ ਪੁੱਛ ਲੋ ਜਨਾਬ ਕਹਿੰਦੇ ਪਬਲਿਕ ਨੂੰ ਪੁੱਛ ਪਬਲਿਕ ਹੀ ਦੱਸੂਗੀ ਦੱਸੋ ਮੈਂ ਕੋਈ ਬਟਾਕਾ ਨਹੀਂ ਮਰਿਆ ਮੈਂ ਕੋਈ ਰੇਜ਼ ਨਹੀਂ ਦਿੱਤੀ ਦੱਸੋ ਵੀਰੇ ਕੀ ਗਲਤੀ ਆ ਸਰਦਾਰ ਬੰਦਾ ਵਾ ਆ ਮੇਰਾ ਕਾੜਾ ਕੈਮਰਾ ਮਾਰ ਦੋ ਕਿਸਾਨ ਮਜ਼ਦੂਰ ਇਕਤਾ ਦਾ ਮੈਂ ਸੀਨੀਅਰ ਆਗੂ ਆ ਵੀਰੇ ਔਰ ਇੰਡੀਅਨ ਡਰੇਡ ਯੂਨੀਅਨ ਦਾ ਪ੍ਰੈਜ਼ੀਡੈਂਟ ਆ ਵੀਰੇ ਮੈਂ ਗੈਰੀ ਸਿੱਧੂ ਗੈਰੀ ਵਪਾਰੀ ਮੇਰੀ ਵੀਡੀਓ ਬਣਾ ਲਓ ਪਬਲਿਕ ਕੀ ਬੋਲੂਗੀ ਦੱਸੋ ਵੀਰ ਖੜੇ ਸੀਗੇ ਮੈਂ ਕੀ ਨਿਆਨ ਕੀਤਾ ਉਹ ਨਵੀਂ ਨੇ ਖੜੇ ਦੱਸੋ ਬਾਈ ਜੀ ਕਾ ਲਾਹ ਸਾਰੇ ਲਾਇਸੈਂਸ ਤੇਰੇ ਗੰਤ ਗਾਲੀ ਕਰਨੀ ਸਰਦਾਰ ਬੰਦਿਆ ਗੰਤ ਗਾਲਾਂ ਨਾ ਕਰਿਓ ਨਹੀਂ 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 ਇਹਨਾਂ ਨੇ ਧੋਖੇ ਨਾਲ ਮਰਾਲ ਲਾਇਸੈਂਸ ਫੜਿਆ ਫੇਰ ਮੈਨੂੰ ਕਹਿੰਦੇ ਵੀਰੇ ਮੈਂ ਚਲਾਨ ਕਰਨਾ ਬਾਉਂਡ ਕਰਨਾ ਕੀ ਬਾਉਂਡ ਕਰਨਾ ਵੀਰੇ ਵਡਾਕਾ ਮਾਰੋ ਹਾਂਜੀ ਸਰ ਆਮ ਲੱਗੀ ਹੋਇਆ ਜੀ ਕੇ ਤੇਰੀ ਦਿਨ ਆ ਰਿਹਾ ਸੀ ਜਿਹਦੀ ਕੇ ਆਵਾਜ਼ ਬਹੁਤ ਜ਼ਿਆਦਾ ਸਲੈਂਸਰ ਤੇਜ਼ੀ ਤੋਂ ਆਇਆ ਇਸ ਬੰਦੇ ਨੂੰ ਮੈਂ ਰੋਕਿਆ ਤੇ ਰੋਕਣ ਦੇ ਬਾਵਜੂਦ ਇਹ ਸ਼੍ਰੀਮਾਨ ਜੀ ਨੇ ਮੈਨੂੰ ਪਿਆਰ ਨਾਲ ਕਿਹਾ ਮੈਂ ਕਿਹਾ ਵੀ ਜੀ ਤੁਹਾਡਾ ਚਲਾਨ ਸਰਪੇ ਕੀਤਾ ਹੋਇਆ ਵੀ ਆਪਾਂ ਚਲਾਨ ਕਰਨਾ ਲਿਸੈਂਸ ਦੇ ਦੇ। ਜੇ ਆਪਾਂ ਲਿਸੈਂਸ ਮੰਗੇ ਲਿਸੈਂਸ ਲੈ ਲਿਆ ਤੇ ਉਸ ਤੋਂ ਬਾਅਦ ਮੈਂ ਚਲਾਨ ਕਰਨ ਲੱਗਾ ਜੀ ਸ਼੍ਰੀਮਾਨ ਜੀ ਨੇ ਮੇਰੀ ਬੇਇੱਜ਼ਤੀ કરી ਬਹੁਤ ਜ਼ਿਆਦਾ ਬੋਲਦਾ ਰਿਹਾ ਵੀ ਮੈਂ ਐਂ ਕਰੂੰਗਾ ਜੀ ਮੇਰਾ ਤੁਸੀਂ ਚਲਾਣ ਕਿਵੇਂ ਕਰ ਸਕਦੇ ਹੋ ਤੁਸੀਂ ਬੰਦ ਕਿਵੇਂ ਕਰ ਸਕਦੇ ਹੋ ਮੈਂ ਪੁਲਿਸ ਦਾ ਐ ਕਰਦਾ ਜੀ ਮੈਂ ਪੁਲਿਸ ਨਾਲ ਵੀ ਪੁਲਿਸ ਇਦਾਂ ਦੀ ਆ ਦੇਖੋ ਕਿੰਨਾ ਭੜਾ ਬੋਲ ਰਿਹਾ ਸੀਗਾ ਹੁਣ ਵੀ ਤੁਹਾਡੇ ਲਾਈਫ ਦੇ ਵਿੱਚ ਕਿੰਨਾ ਪੁਲਿਸ ਬਾਰੇ ਕਿੰਨਾ ਗਲਤ ਬੋਲ ਰਿਹਾ ਆ ਆ ਦੇਖੋ ਕਿੰਨੀ ਹੁਣ ਵੀ ਕਿੰਨੀ ਅਫਸਰ ਬਦਲਾ ਰਿਹਾ ਫਿਰ ਕੀ ਹੋਇਆ ਇਹਦਾ ਜਿਹੜਾ ਸਲੰਸਰ ਆ ਸਲੰਸਰ ਚੇਂਜ ਕਰਨ ਕਰਕੇ ਆਪਾਂ ਚਲਾਣ ਕੀਤਾ ਨਿਸਾਨ ਸਾਹਿਬ ਨੇ ਪੁੱਛਿਆ ਵੀ ਮੈਂ ਗੱਲ ਕੀਤੀ ਆ ਜੀ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਆ